ਚਿੱਠੀਏ ਨੀ ਚਿੱਠੀਏ, ਪਿਆਰ ਨਾਲ ਲਿਖੀਏ। ਚਿੱਠੀਏ ਨੀ ਚਿੱਠੀਏ, ਪਿਆਰ ਨਾਲ ਲਿਖੀਏ। ਜਾਵੀਂ ਸਤਿਗੁਰੂ ਦੇ ਦਰਬਾਰ, ਆਖੀਂ ਮੇਰੇ ਨਾਵੇਂ ਗੁਰੂ ਨੂੰ, ਆਖੀਂ ਮੇਰੇ ਨਾਵੇਂ ਗੁਰੂ ਨੂੰ, ਤੇਰੇ ਸੇਵਕ ਬਹੁਤ ਲਾਚਾਰ। ਆਖੀਂ ਮੇਰੇ ਨਾਵੇਂ ਗੁਰੂ ਨੂੰ, ਚਿੱਠੀਏ ਨੀ ਚਿੱਠੀਏ, ਪਿਆਰ ਨਾਲ ਲਿਖੀਏ। ਝੋਲਾ ਹੈ ਤਿਆਰ ਪਰ ਦੇਹੀ ਕਮਜ਼ੋਰ ਹੈ, ਉਮਰ ਵਡੇਰੀ ਮੇਰਾ ਚੱਲਦਾ ਨਾ ਜ਼ੋਰ ਹੈ। ਝੋਲਾ ਹੈ ਤਿਆਰ ਪਰ ਦੇਹੀ ਕਮਜ਼ੋਰ ਹੈ, ਉਮਰ ਵਡੇਰੀ ਮੇਰਾ ਚੱਲਦਾ ਨਾ ਜ਼ੋਰ ਹੈ। ਦਿਲ ਵਿੱਚ ਆਸਾਂ ਪੂਰੀਆਂ, ਉਹ ਦਿਲ ਵਿੱਚ ਆਸਾਂ ਪੂਰੀਆਂ, ਆ ਕੇ ਬੇੜਾ ਲਗਾ ਜਾਇਓ ਪਾਰ। ਆਖੀਂ ਮੇਰੇ ਨਾਵੇਂ ਗੁਰੂ ਨੂੰ, ਆਖੀਂ ਮੇਰੇ ਨਾਵੇਂ ਗੁਰੂ ਨੂੰ, ਤੇਰੇ ਸੇਵਕ ਬਹੁਤ ਲਾਚਾਰ। ਆਖੀਂ ਮੇਰੇ ਨਾਵੇਂ ਗੁਰੂ ਨੂੰ, ਚਿੱਠੀਏ ਨੀ ਚਿੱਠੀਏ, ਪਿਆਰ ਨਾਲ ਲਿਖੀਏ। ਅੱਖੀਆਂ 'ਚ ਜੋਤ ਨੀ ਤੂੰ ਦਿਲ ਵਿੱਚ ਵਸਦਾ, ਵਾਹਿਗੁਰੂ ਦਾ ਨਾਮ ਰੋਮ ਰੋਮ ਵਿੱਚ ਰਟਦਾ। ਅੱਖੀਆਂ 'ਚ ਜੋਤ ਨੀ ਤੂੰ ਦਿਲ ਵਿੱਚ ਵਸਦਾ, ਵਾਹਿਗੁਰੂ ਦਾ ਨਾਮ ਰੋਮ ਰੋਮ ਵਿੱਚ ਰਟਦਾ। ਰੋਜ਼ ਦੀ ਕਲੇਸ਼ ਮੁੱਕ ਜਾਏ, ਰੋਜ਼ ਦੀ ਕਲੇਸ਼ ਮੁੱਕ ਜਾਏ, ਫੇਰਾ ਪਾ ਜਾਵੇ ਸੱਚੀ ਸਰਕਾਰ। ਆਖੀਂ ਮੇਰੇ ਨਾਵੇਂ ਗੁਰੂ ਨੂੰ, ਓਏ ਆਖੀਂ ਮੇਰੇ ਨਾਵੇਂ ਗੁਰੂ ਨੂੰ, ਤੇਰੇ ਸੇਵਕ ਬਹੁਤ ਲਾਚਾਰ। ਆਖੀਂ ਮੇਰੇ ਨਾਵੇਂ ਗੁਰੂ ਨੂੰ, ਚਿੱਠੀਏ ਨੀ ਚਿੱਠੀਏ, ਪਿਆਰ ਨਾਲ ਲਿਖੀਏ। ਭੁੱਲ ਚੁੱਕ ਮਾਫ ਕਰੋ, ਦਰਸ ਦਿਖਾ ਦਿਓ, ਗਿੱਲਿਆ ਨਿਮਾਣਾ ਬੇੜਾ ਪਾਰ ਲੰਘਾ ਦਿਓ। ਭੁੱਲ ਚੁੱਕ ਮਾਫ ਕਰੋ, ਦਰਸ ਦਿਖਾ ਦਿਓ, ਗਿੱਲਿਆ ਨਿਮਾਣਾ ਬੇੜਾ ਪਾਰ ਲੰਘਾ ਦਿਓ।
ਓਏ ਉਂਝ ਤਾਂ ਝੰਜੋਟੀ ਵਸਦਾ, ਓਏ ਉਂਝ ਤਾਂ ਝੰਜੋਟੀ ਵਸਦਾ, ਆਖ ਬੇੜਾ ਲਗਾ ਦਿਓ ਪਾਰ। ਆਖੀ ਮੇਰੇ ਨਾਵੇਂ ਗੁਰੂ ਨੂੰ, ਓਏ ਆਖੀ ਮੇਰੇ ਨਾਵੇਂ ਗੁਰੂ ਨੂੰ, ਤੇਰੇ ਸੇਵਕ ਬਹੁਤ ਲਾਚਾਰ। ਆਖੀ ਮੇਰੇ ਨਾਵੇਂ ਗੁਰੂ ਨੂੰ, ਚਿੱਠੀਏ ਨੀ ਚਿੱਠੀਏ, ਪਿਆਰ ਨਾਲ ਲਿਖੀਏ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਾਵੇਂ ਪਿਤਾ ਵਾਸਤੇ ਮਾਤਾ ਸਭਰਾਈ ਨੇ ਚੋਲਾ ਤਿਆਰ ਕੀਤਾ ਸੀ ਬੜੇ ਸਰਧਾ ਨਾਲ। ਗੁਰੂ ਤੇਗ ਬਹਾਦਰ ਮਹਾਰਾਜ ਨੇ ਉਹਨੂੰ ਦਰਸ਼ਨ ਦਿੱਤੇ, ਚੋਲਾ ਲਿਆ, ਮਾਤਾ ਸਭਰਾਈ ਨੂੰ ਤਾਰਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਧੁਰ ਕੀ ਬਾਣੀ, ਭਗਤਾਂ ਦੀ ਬਾਣੀ, ਗੁਰੂ ਨਾਨਕ ਮਹਾਰਾਜ ਮਿਹਰਾਂ ਕਰਿਓ ਸੱਚੇ ਪਾਤਸ਼ਾਹ। ਪੱਤਰਕਾਰ ਧਰਮਿੰਦਰ ਸਿੰਘ ਔਲਖ ਸਤਸੰਗ ਦੀ ਹਾਜ਼ਰੀ ਲਵਾਈ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਾਲ ਪਿਤਾ ਮਿਹਰਾਂ ਕਰੋ, ਚੜ੍ਹਦੀ ਕਲਾ ਬਲ ਇੰਨੀ ਹਾਜ਼ਰੀ ਪ੍ਰਵਾਨ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਬਰਾਬਰ ਕੇ ਸਰੋਤਿਆਂ ਤੱਕ, ਵਿਦਵਾਨਾਂ ਤੱਕ ਆਵਾਜ਼ ਭਰੀ ਸਾਡੀ ਨਿਮਾਣੇ ਜਿਹੇ ਦੀ। ਗੁਰੂ ਨਾਨਕ ਮਹਾਰਾਜ ਮਿਹਰਾਂ ਕਰੇ, ਭੁੱਲ ਚੁੱਕ ਮਾਫ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।